ਫੋਨ ਕੀਤਾ ਕਿ ਸਰ ਦੀ ਵੇਟ ਕਰ ਰਹੇ ਆ, ਆ ਰਹੇ ਨੇ। ਕਹਿੰਦੇ ਕਿ ਉਹਨਾਂ ਨੂੰ ਪੁੱਛੋ ਕਿ ਉਹ ਕੀ ਖਾਂਦੇ ਨੇ, ਅਜੇ ਵੀ ਉੱਦਾਂ ਦੇ ਨੇ।
ਅਸੀਂ ਸਾਦਗੀ ਜੀ ਵਾਲੀ ਜ਼ਿੰਦਗੀ 'ਚ ਹਮੇਸ਼ਾ ਰਹੇ ਹਾਂ, ਪਿੰਡਾਂ ਵਾਲੇ ਹਾਂ। ਮੇਰੇ ਖਿਆਲ ਦੇ ਵਿੱਚ ਉਹ ਵੀ ਇੱਕ ਚੰਗੀ ਗੱਲ ਹੈ। ਤੁਹਾਨੂੰ ਜ਼ਿਆਦਾ ਭੱਜ ਦੌੜ ਜੀ ਅਤੇ ਉਹ ਇੱਕ ਮੁਕਾਬਲੇ ਜੇ ਦੇ ਵਿੱਚ ਸ਼ਾਮਲ ਹੋਣ ਵਾਲੀ ਗੱਲ ਨਹੀਂ ਦਿਮਾਗ 'ਚ ਆਉਂਦੀ। ਇਸ ਤਰ੍ਹਾਂ ਹੁੰਦਾ, ਇੱਕ ਸੰਤੁਸ਼ਟੀ ਹੈ ਕਿ ਜੋ ਆਪਾਂ ਕਰ ਰਹੇ ਹਾਂ, ਮਾਲਕ ਦਾ ਸ਼ੁਕਰ ਹੀ ਕਰੀਦਾ ਕਿ ਬਹੁਤ ਕੁਝ ਬਖਸ਼ਿਆ।
ਤੁਸੀਂ ਇੰਨੀਆਂ ਫਿਲਮਾਂ ਕੀਤੀਆਂ, ਪਰ ਹਜੇ ਕੋਈ ਇੱਦਾਂ ਦਾ ਕਰੈਕਟਰ ਜੋ ਤੁਸੀਂ ਚਾਹੁੰਦੇ ਹੋ ਕਿ ਯਾਰ ਮੈਂ ਹਜੇ ਤੱਕ ਪਲੇ ਨਹੀਂ ਕੀਤਾ, ਮੈਂ ਕਰਨਾ ਚਾਹੁੰਦਾ?
ਸਾਡੇ ਜਿਹੜੇ ਅਸਲੀ ਹੀਰੋਜ਼ ਨੇ, ਜਿਸ ਤਰ੍ਹਾਂ ਮੈਂ ਹਮੇਸ਼ਾ ਹੀ ਗੱਲ ਕੀਤੀ ਹੈ, ਸਰਦਾਰ ਹਰੀ ਸਿੰਘ ਨਲੂਆ ਦਾ ਕਰੈਕਟਰ ਮੈਨੂੰ ਬਹੁਤ ਖਿੱਚ ਪੈਦਾ ਕਰਦਾ ਕਿ ਉਹ ਜੇ ਮੈਨੂੰ ਮੌਕਾ ਮਿਲ ਜੇ ਨਾ ਤੇ ਸ਼ਾਇਦ ਮੈਂ ਕਾਫੀ ਇਨਸਾਫ ਕਰ ਸਕਾਂ, ਵਾਹਿਗੁਰੂ ਕਰਵਾਵੇ ਮੈਥੋਂ ਜੇ।
ਜੀ। ਇਹ ਫੋਟੋ ਤੁਹਾਡੇ ਇੰਸਟਾ ਤੇ ਵੇਖੀ, ਤੁਸੀਂ ਕੈਪਸ਼ਨ ਦਿੱਤੀ ਹੋਈ ਹੈ, ਸਮੇਂ ਸਮੇਂ ਦੀ ਗੱਲ ਹੈ, ਇਹ ਵੀ ਇੱਕ ਦੌਰ ਸੀ।
ਜੀ ਜੀ ਦੱਸਣਾ ਚਾਹੁੰਦਾ ਸੀ ਵੀ ਇਹ ਵੀ ਦੌਰ ਇਸ ਤਰ੍ਹਾਂ ਦੀ ਸਾਦਗੀ ਜੀ ਵਾਲੀ ਜ਼ਿੰਦਗੀ ਸੀ ਉਸ ਵੇਲੇ, ਤੇ ਸਾਰੇ ਇਕੱਠੇ ਬੈਠੇ ਰਹਿੰਦੇ।
ਇਹ ਸਾਰੇ ਤੁਹਾਡੇ?
ਹਾਂਜੀ, ਆਪਣੇ ਹੀ ਹੈ ਲੋਕ।
ਅੱਛਾ,
ਹਾਂਜੀ, ਤੇ ਉਦੋਂ ਕੁਝ ਹਾਲਾਤ ਵੀ ਤੋਂ ਪੰਜਾਬ ਦੇ ਤੁਸੀਂ ਸਮਝਦੇ ਹੋ ਕਿ ਬਾਹਲੀ ਠੀਕ ਜੇ ਨਹੀਂ ਸੀ, ਤੇ ਖਿਆਲ ਖੂਲ ਵੀ ਰੱਖਦੇ ਹੁੰਦੇ ਸੀ ਜ਼ਿਆਦਾ।
ਬਿਲਕੁਲ ਬਿਲਕੁਲ।
ਇੱਕ ਤਾਂ ਨਾ ਜਦੋਂ ਦਾ ਆਹ ਪੁਰਜਾ ਆਇਆ ਨਾ ਮੋਬਾਈਲ ਤੇ ਦੇ ਸੋਸ਼ਲ ਮੀਡੀਆ ਵਾਲਾ, ਇਹਨੇ ਬਹੁਤ ਦੁਨੀਆ ਬਦਲ ਕੇ ਰੱਖਤੀ ਹੈ ਨਾ। ਤਾਂ ਹੁਣ ਤੁਸੀਂ ਨਾ ਚਾਹੁੰਦੇ ਹੋਏ ਵੀ ਇਹਨੂੰ ਯੂਜ਼ ਕਰਦੇ ਹੋ। ਬੱਬੂ ਹੋਰਾਂ ਨਾਲ ਪਹਿਲੀ ਵਾਰੀ ਕੰਮ ਕਰ ਰਹੇ ਹਾਂ, Guru Randhawa ਨਾਲ ਪਹਿਲੀ ਦਫਾ। ਤਾਂ Babbu Maan ਹੋਰਾਂ ਦੇ ਗਾਣਿਆਂ ਦੇ ਤਾਂ ਸਾਰੇ ਹੀ ਆਪਾਂ ਫੈਨ ਆ, ਪਸੰਦ ਕਰਦੇ ਹਾਂ ਹਮੇਸ਼ਾ ਤੋਂ ਹੀ, ਤੇ ਕੰਮ ਕਰਨ ਦਾ ਮੌਕਾ ਹੁਣੇ ਮਿਲਿਆ ਤੇ ਬੜੀ ਅੱਛੀ ਬੌਂਡਿੰਗ ਰਹੀ ਸਾਡੀ।
ਮਿਊਜ਼ਿਕ ਕਿੰਨਾ ਸੁਣਦੇ ਹੋ?
ਬਹੁਤ ਮਿਊਜ਼ਿਕ ਤਾਂ ਖਾਸ ਤੌਰ ਤੇ ਨਾ ਮੈਨੂੰ ਬਹੁਤ ਹੀ ਪਸੰਦ ਹੈ, ਪਰ ਜ਼ਿਆਦਾ ਮੈਨੂੰ ਵਧੀਆ ਲੱਗਦਾ ਪੁਰਾਣਾ।
ਪੁਰਾਣਾ ਕਿਹਨਾਂ ਦਾ ਜ਼ਿਆਦਾ ਪਸੰਦ?
ਹਾਂਜੀ, ਰਫੀ ਸਾਹਿਬ, ਰਫੀ ਸਾਹਿਬ, ਫਿਰ ਦੂਜੇ ਨੰਬਰ 'ਤੇ ਕਿਸ਼ੋਰ ਕੁਮਾਰ ਸਾਹਿਬ, ਇਹ ਲਤਾ ਜੀ ਹੋ ਗਏ, ਮੈਡਮ ਨੂਰ ਜਹਾਨ, ਹਾਂਜੀ, ਇੱਕ ਉੱਧਰਲੇ ਕਈ ਲਹਿੰਦੇ ਪੰਜਾਬ ਤੋਂ ਕਹਿ ਸਕਦੇ ਹਾਂ ਨਾ ਜੀ, ਗੁਲਾਮ ਅਲੀ ਸਾਹਿਬ ਹੋ ਗਏ।
ਅੱਛਾ,
ਇੱਕ ਦੋ ਦਿਨ ਤਾਂ ਮੇਰੇ ਵੀ ਦਿਮਾਗ 'ਤੇ ਖੁਮਾਰ ਜਿਹਾ ਚੜ੍ਹਿਆ ਰਹਿੰਦਾ ਵੀ ਸ਼ਾਇਦ ਮੈਨੂੰ ਹੀਰੋ ਸਮਝ ਕੇ ਕੋਈ ਖਾਸ ਤਵੱਜੋ ਦੇਊਗਾ, ਪਰ ਕੋਈ ਨਹੀਂ ਦਿੰਦਾ ਉਸ ਤਵੱਜੋ ਤਾਂ ਉਹ ਉਹ ਰਿਸ਼ਤਿਆਂ ਦੇ ਢੰਗ ਨਾਲ ਹੀ ਮਿਲਦੀ ਹੈ ਵੀ ਇਹ ਚਾਚਾ ਹੈ, ਤਾਇਆ ਹੈ, ਬਾਪ ਹੈ ਜਾਂ ਹਸਬੈਂਡ ਹੈ, ਜਾਂ ਮਤਲਬ ਉਸ ਢੰਗ ਦੀ ਤਵੱਜੋ ਤਾਂ ਜ਼ਰੂਰ ਹੁੰਦੀ ਹੈ, ਲੇਕਿਨ ਉਹ ਫਿਲਮੀ ਤਵੱਜੋ ਨਹੀਂ ਹੁੰਦੀ ਵੀ ਐਸਾ ਹੀਰੋ ਆਇਆ।
ਬਿਲਕੁਲ ਬਿਲਕੁਲ।
ਸੁਬਾਹ ਤੋਂ ਲੱਗ ਜਾਓ ਤੇ ਇੱਕ ਸਾਨੂੰ ਤਾਂ ਫਿਰ ਉਹ ਡਾਈ ਡੂਈ ਵੀ ਕਰਨੀ ਪੈਂਦੀ ਹੈ, ਉਹ ਵੀ ਵੀ ਉਹ ਕਿਤੇ ਵਾਲ ਨਾ ਚਿੱਟੇ ਨਿਕਲੇ ਹੋਣ, ਤੇ ਉਹ ਉਹ ਵੀ ਵਿਖਾਉਣ ਨਿਗਾਹ ਰੱਖਣੀ ਪੈਂਦੀ ਹੈ। ਤੇ ਉਹ ਆਇਆ ਗਿਆ ਉਹਨੂੰ ਮਿਲਣਾ ਤਾਂ ਫਿਰ ਕਿਸੇ ਹੀਰੋ ਬਣ ਕੇ ਮਿਲਣਾ ਪੈਂਦਾ ਨਾ, ਜਿਹਨੂੰ ਉਹ ਮਿਲਣਾ ਹੈ।
ਇਸ ਵੇਲੇ ਜੋ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਸੀ, ਇੱਕ ਆਰਟਿਸਟ ਵੱਲੋਂ ਇੱਕ ਇੱਦਾਂ ਦੀ ਟਿੱਪਣੀ ਕਰਨਾ ਕਿ ਭਾਰਤ ਇੱਦਾਂ ਹੈ, ਬਾਅਦ ਵਿੱਚ ਇਹ ਕਹਿ ਦੇਣਾ ਕਿ ਮੈਂ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਸਮਝਦਾ, ਤੁਸੀਂ ਕੀ ਸਮਝਦੇ ਹੋ ਕਿ ਬਤੌਰ ਇੱਕ ਅਦਾਕਾਰ ਜਾਂ ਕਲਾਕਾਰ ਅਜਿਹੀ ਟਿੱਪਣੀਆਂ ਕਰਨੀਆਂ ਸੋਚਣਾ ਚਾਹੀਦਾ ਹੈ?
ਮੇਰੇ ਖਿਆਲ 'ਚ ਨਹੀਂ ਕਰਨੀ ਚਾਹੀਦੀ ਸੀ ਉਹਨਾਂ ਨੂੰ ਇਹ ਗੱਲ। ਤੇ ਇੱਕ ਆਰਟਿਸਟ ਹੁੰਦਾ ਨਾ ਜੀ, ਸਾਰਿਆਂ ਦਾ ਸਾਂਝਾ ਹੁੰਦਾ। ਲੇਕਿਨ ਇੱਕ ਗੱਲ ਨਾਲ ਨਾਲ ਮੈਂ ਇਹ ਵੀ ਕਹਿਣਾ ਕਿ ਜੇ ਜੰਗ ਲੱਗਦੀ ਹੈ ਤਾਂ ਇਹਦੇ 'ਚ ਕੋਈ ਸ਼ੱਕ ਨਹੀਂ, ਆਪਾਂ ਆਪਣਿਆਂ ਨਾਲ ਖੜਨਾ, ਉਹਨਾਂ ਨੇ ਆਪਦਿਆਂ ਨਾਲ ਖੜਨਾ, ਕੋਈ ਇਹਦੇ 'ਚ ਮਾੜੀ ਗੱਲ ਨਹੀਂ ਹੁੰਦੀ। ਲੇਕਿਨ ਬੋਲਣ ਵੇਲੇ ਜ਼ਰੂਰ ਉਹ ਕਹਿੰਦੇ ਆ ਨਾ ਕਿ ਦੁਸ਼ਮਣੀ ਕਰੋ ਤਾਂ ਜੰਮ ਕੇ ਕਰੋ, ਮਗਰ ਖਿਆਲ ਰਹੇ ਕਭੀ ਦੋਸਤ ਬਣ ਜਾਏ ਤਾਂ ਸ਼ਰਮਿੰਦਾ ਨਾ ਹੋ।